ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh Sahib ji, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਖਾਲਸਾ ਜੀ, ਮਹਾਂਪੁਰਖਾਂ ਨੂੰ ਕਿਸੇ ਨੇ ਪੁੱਛਿਆ ਸੀ, ਜਿਹੜੇ ਲੋਕ ਪਾਠ ਕਰਦੇ ਨੇ, ਕਈਆਂ ਦੇ ਤਾਂ ਕਾਰਜ ਰਾਸ ਹੋ ਜਾਂਦੇ ਨੇ ਤੇ ਕਈ ਤਾਂ ਵਿਚਾਰੇ ਅਰਦਾਸਾਂ ਹੀ ਕਰਦੇ ਰਹਿ ਜਾਂਦੇ ਨੇ, ਇਸ ਤਰ੍ਹਾਂ ਕਿਉਂ ਹੁੰਦਾ ਏ? ਤਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਕੁਝ ਲੋਕ ਸਿਰਫ ਪਾਠ ਕਰਕੇ ਦੇਖਦੇ ਨੇ, ਉਹਨਾਂ ਨੇ ਸਿਰਫ ਟਰਾਈ ਹੀ ਮਾਰਨੀ ਹੁੰਦੀ ਏ ਕਿ ਉਹਨਾਂ ਦੇ ਮਨ ਦੀ ਇੱਛਾ ਪੂਰੀ ਹੁੰਦੀ ਵੀ ਹੈ ਕਿ ਨਹੀਂ ਹੁੰਦੀ। ਬਸ ਜੇ ਗੱਲ ਬਣ ਗਈ ਤਾਂ ਠੀਕ ਆ, ਨਹੀਂ ਤਾਂ ਗੁਰੂ ਦਾ ਬਾਈਕਾਟ। ਇਸ ਤਰ੍ਹਾਂ ਕਰਦੇ ਨੇ ਖਾਲਸਾ ਜੀ, ਜਿਵੇਂ ਇਹਨਾਂ ਨੂੰ ਨਹੀਂ ਗੁਰੂ ਨੂੰ ਇਹਨਾਂ ਦੀ ਲੋੜ ਹੁੰਦੀ ਏ। ਪਰ ਕੁਝ ਲੋਕ ਇਹ ਕਹਿ ਕੇ ਜਪਜੀ ਸਾਹਿਬ ਦਾ ਗੁਟਕਾ ਸਾਹਿਬ ਹੱਥ ਵਿੱਚ ਫੜਦੇ ਨੇ ਖਾਲਸਾ ਜੀ, ਆਪਣੇ ਆਪ ਨੂੰ ਗੁਰੂ ਨੂੰ ਇਸ ਤਰ੍ਹਾਂ ਸਮਰਪਿਤ ਕਰ ਦਿੰਦੇ ਨੇ ਜਿਵੇਂ ਕੋਈ ਐਮਰਜੈਂਸੀ ਵਿੱਚ ਪਿਆ ਮਰੀਜ਼ ਡਾਕਟਰ ਨੂੰ ਮੂੰਹੋਂ ਬੋਲ ਕੇ ਨਹੀਂ ਦੱਸਦਾ, ਬਸ ਡਾਕਟਰ ਅੱਗੇ ਸਰੈਂਡਰ ਹੋ ਜਾਂਦਾ ਏ। ਡਾਕਟਰ ਨੂੰ ਵੀ ਫਿਰ ਪਤਾ ਹੁੰਦਾ ਏ ਖਾਲਸਾ ਜੀ, ਹੁਣ ਇਸ ਨੂੰ ਕੀ ਦੇਣਾ ਏ ਤੇ ਕੀ ਨਹੀਂ ਦੇਣਾ, ਕੀ ਕਰਨਾ ਏ ਇਸ ਵੇਲੇ ਤੇ ਕੀ ਨਹੀਂ ਕਰਨਾ। ਇਸੇ ਤਰ੍ਹਾਂ ਖਾਲਸਾ ਜੀ, ਧੰਨ ਧੰਨ Baba Deep Singh Sahib ji ਨੂੰ ਸਭ ਪਤਾ ਹੁੰਦਾ ਏ ਆਪਣੇ ਸੇਵਕ ਦੀ ਮੈਂ ਕਿਵੇਂ ਲਾਜ ਰੱਖਣੀ ਏ ਤੇ ਕਿੰਜ ਰੱਖਿਆ ਕਰਨੀ ਏ, ਕਿਵੇਂ ਮੈਂ ਆਪਣੇ ਬੱਚੇ ਬੱਚੀਆਂ ਦੇ ਸਾਰੇ ਕਾਰਜ ਰਾਸ ਕਰਨੇ ਨੇ। ਕਿਉਂਕਿ ਜਿਹੜੇ ਆਪਣੇ ਗੁਰੂ ਉੱਪਰ ਅੰਨ੍ਹਾ ਵਿਸ਼ਵਾਸ ਰੱਖ ਕੇ ਬੈਠੇ ਹੋਏ ਨੇ ਖਾਲਸਾ ਜੀ, ਗੁਰੂ ਵੀ ਫਿਰ ਉਹਨਾਂ ਲਈ ਬਥੇਰੀਆਂ ਦਾਤਾਂ ਸਾਂਭ ਕੇ ਬੈਠਾ ਹੁੰਦਾ ਏ, ਕਿਉਂਕਿ ਉਹਨਾਂ ਦੀ ਖਾਲਸਾ ਜੀ ਸ਼ਰਧਾ ਭਾਵਨਾ ਹੀ ਆਪਣੇ ਗੁਰੂ ਦੇ ਪ੍ਰਤੀ ਇੰਨੀ ਜ਼ਿਆਦਾ ਬਣੀ ਹੁੰਦੀ ਏ, ਤੇ ਫਿਰ ਵਾਹਿਗੁਰੂ ਦੀ ਉਹਨਾਂ ਤੇ ਕਿਰਪਾ ਹੁੰਦੀ ਕਿਉਂ ਨਹੀਂ? ਕਿਰਪਾ ਤਾਂ ਹੋਣੀ ਹੀ ਹੁੰਦੀ ਏ ਨਾ ਖਾਲਸਾ ਜੀ। ਫਿਰ ਆਪਾਂ ਕਈ ਵਾਰ ਤਾਂ ਸੋਚਦੇ ਹਾਂ ਕਿ ਮੈਂ ਵੀ ਬਹੁਤ ਪਾਠ ਕੀਤੇ ਨੇ ਤੇ ਉਹਨਾਂ ਨੇ ਵੀ ਕੀਤੇ ਨੇ, ਉਹਨਾਂ ਦੀ ਸੁਣੀ ਗਈ ਪਰ ਮੇਰੀ ਨਹੀਂ ਸੁਣੀ ਜਾਂਦੀ। ਕਿਉਂਕਿ ਖਾਲਸਾ ਜੀ, ਜੋ ਆਪਣੇ ਮਨ ਦੇ ਵਿੱਚ ਹੋ ਸਕਦਾ ਕਿ ਦੂਸਰੇ ਦੇ ਮਨ ਦੇ ਵਿੱਚ ਉਹ ਚੀਜ਼ ਨਾ ਹੋਵੇ। ਇਸ ਕਰਕੇ ਵਾਹਿਗੁਰੂ ਸੱਚੇ ਪਾਤਸ਼ਾਹ ਤਾਂ ਆਪਣੇ ਮਨਾਂ ਦੀਆਂ ਦਿਲਾਂ ਦੀਆਂ ਸਭ ਜਾਣਦੇ ਨੇ, ਜਾਣੀ ਜਾਣ ਨੇ, ਉਹਨਾਂ ਨੂੰ ਤਾਂ ਸਭ ਪਤਾ ਹੈ ਕਿ ਆਪਣੇ ਮਨ ਦੇ ਵਿੱਚ ਕੀ ਚੱਲਦਾ, ਆਪਣੇ ਦਿਲ ਦੇ ਵਿੱਚ ਕੀ ਚੱਲਦਾ ਹੈ। ਇਸ ਕਰਕੇ ਤੁਸੀਂ ਜੇ ਭਰੋਸਾ ਰੱਖਿਆ ਹੈ ਤੇ ਇੰਨਾ ਭਰੋਸਾ ਰੱਖੋ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਤੁਸੀਂ ਹੀ ਸਾਡੇ ਕਾਰਜ ਰਾਸ ਕਰਨੇ ਨੇ ਤੇ ਤੁਹਾਡੇ ਤੋਂ ਬਿਨਾਂ ਤਾਂ ਕੋਈ ਸਾਡਾ ਹੱਲ ਹੋ ਹੀ ਨਹੀਂ ਸਕਦਾ। ਤੁਹਾਡੇ ਤੋਂ ਬਿਨਾਂ ਤਾਂ ਅਸੀਂ ਇੱਕ ਸਾਹ ਵੀ ਵੱਧ ਤੱਕ ਨਹੀਂ ਲੈ ਸਕਦੇਗੇ। ਇੰਨਾ ਵਿਸ਼ਵਾਸ ਤੇ ਸ਼ਰਧਾ ਭਾਵਨਾ ਖਾਲਸਾ ਜੀ ਜਦੋਂ ਤੁਸੀਂ ਬਣਾ ਲਈ, ਤੁਹਾਡੇ ਘਰ ਪਰਿਵਾਰ ਤੇ ਤੁਹਾਡੇ ਤੇ ਇੰਨੀ ਵਾਹਿਗੁਰੂ ਦੀ ਕਿਰਪਾ ਹੋਵੇਗੀ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਵੇਗਾ।
ਖਾਲਸਾ ਜੀ, ਇੱਕ ਵਾਰ ਕਿਸੇ ਨੇ ਸੰਤ ਮਹਾਂਪੁਰਖਾਂ ਨੂੰ ਪੁੱਛਿਆ, ਬਾਬਾ ਜੀ, ਮੈਨੂੰ ਕਿਸੇ ਨੇ ਆਖਿਆ ਸੀ ਤੇਰਾ ਮੱਥਾ ਦੇਖ ਕੇ ਲੱਗਦਾ ਹੈ ਕਿਸਮਤ ਦੀਆਂ ਰੇਖਾਵਾਂ ਪੁੱਠੀਆਂ ਹੀ ਨੇ, ਜ਼ਿੰਦਗੀ ਵਿੱਚ ਜ਼ਿਆਦਾ ਸਮਾਂ ਦੁਖੀ ਹੀ ਰਹੇਗਾ। ਤੇ ਗੱਲ ਵੀ ਸਹੀ ਆ ਬਾਬਾ ਜੀ, ਜਿਹੜਾ ਵੀ ਮੈਂ ਕੰਮ ਕੋਈ ਵੀ ਕਰਨ ਲੱਗਦਾ ਉਲਟ ਹੀ ਹੋ ਜਾਂਦਾ ਏ, ਬੜੀਆਂ ਫਿਕਰਾਂ ਸਿਰ ਉੱਪਰ ਲੈ ਕੇ ਫਿਰ ਰਿਹਾ। ਸੰਤ ਮਹਾਂਪੁਰਖ ਕਹਿੰਦੇ, ਜੇ ਤੇਰਾ ਯਕੀਨ ਆ, ਇਹ ਜਿਹੜੀ ਤੂੰ ਗੱਲ ਕਹਿ ਰਿਹਾ, ਤੇਰੇ ਮੱਥੇ ਵਿੱਚ ਮਾੜੀ ਤਕਦੀਰ ਦਾ ਵਾਸਾ ਹੈ, ਮੇਰਾ ਵੀ ਫਿਰ ਇੱਕ ਦਾਅਵਾ ਏ, ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਦੀ ਦਹਿਲੀਜ਼ ਉੱਪਰ ਨਿਰੰਕਾਰ ਨੂੰ ਸੱਚ ਜਾਣ ਕੇ ਜਦ ਇਸ ਮੱਥੇ ਨੂੰ ਗੁਰੂ ਚਰਨਾਂ ਵਿੱਚ ਟੇਕ ਦਵੇਂਗਾ, ਫਿਰ ਪੁੱਠੀਆਂ ਰੇਖਾਵਾਂ ਸਿੱਧੀਆਂ ਹੋਣ ਨੂੰ ਵੀ ਬਹੁਤੀ ਦੇਰ ਨਹੀਂ ਲੱਗਣੀ। ਇਸੇ ਤਰ੍ਹਾਂ ਖਾਲਸਾ ਜੀ, ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਤਾਂ ਜ਼ਰੂਰ ਹੁੰਦੀ ਏ, ਕਿਉਂਕਿ ਗੁਰਬਾਣੀ ਦਾ ਜਾਪ ਵੀ ਖਾਲਸਾ ਜੀ ਜਦੋਂ ਆਪਾਂ ਕਰਦੇ ਹਾਂ ਤੇ ਆਪਣੀ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਦੁੱਖ ਤਕਲੀਫਾਂ ਹੁੰਦੀਆਂ ਨੇ ਉਹ ਸਭ ਦੂਰ ਹੋ ਜਾਂਦੀਆਂ ਨੇ, ਕਿਉਂਕਿ ਗੁਰਬਾਣੀ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਗੁਰਬਾਣੀ ਦੇ ਵਿੱਚ ਇੰਨੀ ਤਾਕਤ ਏ ਕਿ ਬਹੁਤ ਦੁੱਖਾਂ ਦਾ ਨਾਸ਼ ਕਰਦੀ ਏ, ਦੁੱਖ ਤਕਲੀਫ ਦੂਰ ਕਰਦੀ ਏ, ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਏ, ਆਪਣੇ ਮਨ ਨੂੰ ਸਕੂਨ ਮਿਲਦਾ ਏ। ਜੇ ਖਾਲਸਾ ਜੀ ਤੁਸੀਂ ਗੁਰਬਾਣੀ ਦਾ ਜਾਪ ਕਰਦੇ ਹੋ ਤਾਂ ਆਪਣੇ ਤਨ ਮਨ ਨੂੰ ਸੁਣਾਉਂਦੇ ਰਿਹਾ ਕਰੋ, ਫਲ ਤਾਂ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਆਪੇ ਹੀ ਬਖਸ਼ ਦੇਣਾ ਹੈ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਆਪੇ ਹੀ ਹੋ ਜਾਣੀ ਹੈ। ਜਿਸ ਦਿਨ ਤੋਂ ਤੁਸੀਂ ਸ਼ੁਰੂਆਤ ਕਰਤੀ ਕਿ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਜੁੜਨਾ ਹੈ, ਗੁਰੂ ਵਾਲੇ ਬਣਨਾ ਹੈ, ਗੁਰਬਾਣੀ ਦੇ ਜਾਪ ਕਰਨੇ ਨੇ, ਸੇਵਾ ਸਿਮਰਨ ਕਰਨਾ ਹੈ, ਗੁਰਦੁਆਰਾ ਸਾਹਿਬ ਜਾਣਾ ਹੈ, ਜਿਸ ਦਿਨ ਤੋਂ ਤੁਸੀਂ ਮਾੜੇ ਕੰਮ ਛੱਡ ਕੇ ਚੰਗੇ ਕੰਮਾਂ ਦੇ ਵਿੱਚ ਆ ਗਏ, ਕਿਸੇ ਦਾ ਬੁਰਾ ਨਾ ਕਰੋ, ਤੁਹਾਡਾ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਕਦੇ ਵੀ ਬੁਰਾ ਨਹੀਂ ਹੋਣ ਦੇਣਗੇ। ਜੇ ਤੁਸੀਂ ਖਾਲਸਾ ਜੀ ਇਹ ਮਨ ਦੇ ਵਿੱਚ ਸੋਚ ਲਿਆ ਕਿ ਮੈਂ ਉਸ ਬੰਦੇ ਦਾ ਬੁਰਾ ਕਰ ਰਿਹਾ ਤਾਂ ਮੇਰਾ ਕੁਝ ਵੀ ਨਹੀਂ ਵਿਗੜ ਰਿਹਾ, ਸਾਰਾ ਨੁਕਸਾਨ ਉਸ ਦਾ ਹੋ ਰਿਹਾ ਹੈ ਪਰ ਉਸ ਨੂੰ ਪਤਾ ਨਹੀਂ ਲੱਗ ਰਿਹਾ, ਪਰ ਜੋ ਉੱਪਰ ਨੀਲੀ ਛੱਤ ਵਾਲਾ ਬੈਠਾ ਹੈ ਉਹਦੀ ਸਭ ਤੇ ਨਿਗਾਹ ਹੁੰਦੀ ਏ। ਡਰ ਕੇ ਰਿਹਾ ਕਰੋ, ਕਿਸੇ ਦਾ ਵੀ ਕਦੇ ਵੀ ਬੁਰਾ ਨਾ ਕਰਿਆ ਕਰੋ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡਾ ਕਦੇ ਵੀ ਬੁਰਾ ਨਹੀਂ ਹੋਣ ਦੇਣਗੇ। ਇਸ ਗੱਲ ਨੂੰ ਜਦੋਂ ਤੁਸੀਂ ਧਿਆਨ 'ਚ ਰੱਖੋਗੇ, ਤੁਹਾਡੇ ਘਰ ਦੇ ਵਿੱਚ ਮਹਾਰਾਜ ਦੀ ਕਿਰਪਾ ਬਣੀ ਰਹੇਗੀ। ਗੁਰਬਾਣੀ ਦੇ ਜਾਪ ਕਰਿਆ ਕਰੋ, ਸੇਵਾ ਸਿਮਰਨ ਕਰਿਆ ਕਰੋ। ਜੋ ਆਪਾਂ ਨੂੰ ਇਹ ਜ਼ਿੰਦਗੀ ਮਿਲੀ ਏ ਖਾਲਸਾ ਜੀ, ਆਪਾਂ ਚੰਗੇ ਜੀਵਨ ਦੇ ਵਿੱਚ, ਚੰਗੇ ਕੰਮਾਂ ਦੇ ਵਿੱਚ ਗੁਜ਼ਾਰਨੀ ਏ। ਆਪਾਂ ਇਸ ਤਰ੍ਹਾਂ ਮਾੜਾ ਕੰਮ ਕੋਈ ਵੀ ਨਹੀਂ ਕਰਨਾ ਜਿਸ ਦੇ ਨਾਲ ਕਿਸੇ ਨੂੰ ਕੋਈ ਦੁੱਖ ਤਕਲੀਫ ਹੋਵੇ।
ਇਸੇ ਤਰ੍ਹਾਂ ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਇੱਕ ਮਾਤਾ ਜੀ ਦੀ ਹੱਡਬੀਤੀ ਸਾਂਝੀ ਕਰਾਂਗੇ, ਜਿਨ੍ਹਾਂ ਨੇ ਸਾਡੇ ਨਾਲ ਸਾਂਝੀ ਕੀਤੀ ਸੀ ਤੇ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਤੇ ਇੱਕ ਗੱਲ ਹੋਰ ਖਾਲਸਾ ਜੀ, ਮਾਤਾ ਜੀ ਨੇ ਇੱਕ ਹੋਰ ਸਾਂਝ ਪਾਈ ਸੀ ਸਾਡੇ ਨਾਲ, ਉਸ ਬਾਰੇ ਵੀ ਤੁਹਾਡੇ ਨਾਲ ਅੱਜ ਵਿਚਾਰ ਸਾਂਝੇ ਕਰਾਂਗੇ, ਕਿਉਂਕਿ ਜਿੰਨਾ ਵੀ ਸੰਗਤਾਂ ਗੁਰਬਾਣੀ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਦੀਆਂ ਨੇ ਖਾਲਸਾ ਜੀ ਭੈਣ ਭਰਾਵਾਂ ਨੂੰ, ਤੇ ਓਨੇ ਹੀ ਉਸ ਦੇ ਵਿੱਚ ਤੋੜਨ ਵਾਲੇ ਵੀ ਬਹੁਤ ਹੁੰਦੇ ਨੇ। ਜੋੜਨ ਦੀ ਬਜਾਏ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਆਪਾਂ ਨੂੰ ਤੋੜਨ ਵਾਲੇ ਵੀ ਬਹੁਤ ਹੁੰਦੇ ਨੇ। ਸੋ ਇਸ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਵੇਗਾ ਕਿ ਆਪਣਾ ਜਦੋਂ ਵੀ ਆਪਾਂ ਗੁਰੂ ਵਾਲੇ ਬਣਦੇ ਹਾਂ, ਗੁਰਬਾਣੀ ਦੇ ਨਾਲ ਜੁੜਦੇ ਹਾਂ, ਤੇ ਆਪਾਂ ਨੂੰ ਕਿਉਂ ਜਦੋਂ ਕੋਈ ਹੋਰ ਆ ਕੇ ਤੋੜਨਾ ਚਾਹੁੰਦਾ ਹੈ ਤਾਂ ਉਸ ਦਾ ਕੀ ਕਾਰਨ ਹੁੰਦਾ ਹੈ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਖਾਲਸਾ ਜੀ, ਤੁਹਾਡੇ ਅੱਗੇ ਸਾਰੇ ਭੈਣ ਭਰਾਵਾਂ ਦੇ ਅੱਗੇ ਰਿਕਵੈਸਟ ਹੈ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਮਾਤਾ ਜੀ ਨੇ ਦੱਸਿਆ ਕਿ ਕਹਿੰਦੇ ਮੇਰੇ ਪਰਿਵਾਰ ਦੇ ਵਿੱਚ ਕਹਿੰਦੇ ਮੇਰੇ ਕੋਲ ਤਿੰਨ ਬੇਟੀਆਂ ਤੇ ਇੱਕ ਬੇਟਾ ਸੀ, ਚਾਰ ਬੱਚੇ ਸੀ ਤੇ ਇੱਕ ਮੇਰਾ ਹਸਬੈਂਡ। ਕਹਿੰਦੇ ਅਸੀਂ 6 ਪਰਿਵਾਰ ਦੇ ਮੈਂਬਰ ਸੀ। ਕਹਿੰਦੇ ਕਿ ਅਸੀਂ ਜੋ ਮੇਰੇ ਹਸਬੈਂਡ ਸੀ, ਮਾਤਾ ਜੀ ਕਹਿੰਦੇ ਕਿ ਉਹਨਾਂ ਨੇ ਵੀ ਅੰਮ੍ਰਿਤ ਛਕਿਆ ਹੋਇਆ ਸੀ ਤੇ ਕਹਿੰਦੇ ਜੋ ਮੈਂ ਸੀ, ਕਹਿੰਦੇ ਮੈਂ ਵੀ ਅੰਮ੍ਰਿਤ ਛਕਿਆ ਹੋਇਆ ਸੀ। ਤੇ ਕਹਿੰਦੇ ਚਾਰ ਬੱਚੇ ਸੀ ਸਾਡੇ, ਅਸੀਂ ਬਹੁਤ ਵਧੀਆ ਸਕੂਲ ਦੇ ਵਿੱਚ ਪੜ੍ਹਾਏ ਲਿਖਾਏ। ਤੇ ਕਹਿੰਦੇ ਜਿਹੜੀਆਂ ਤਿੰਨ ਬੇਟੀਆਂ ਸਨ ਉਹਨਾਂ ਦੀ ਕਹਿੰਦੇ ਅਸੀਂ ਮੈਰਿਜ ਕੀਤੀ। ਸਾਨੂੰ ਪਰਿਵਾਰ ਵੀ ਮਾਤਾ ਜੀ ਕਹਿੰਦੇ ਇੰਨੇ ਚੰਗੇ ਮਿਲੇ ਕਿ ਉਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਕੋਈ ਦਾਜ ਦਹੇਜ ਨਹੀਂ ਲੈਣਾ ਹੈਗਾ, ਅਸੀਂ ਇਹਨਾਂ ਨੂੰ ਨੂੰਹਾਂ ਨਹੀਂ ਧੀਆਂ ਬਣਾ ਕੇ ਲੈ ਕੇ ਜਾਣਾ ਹੈ। ਕਹਿੰਦੇ ਇਸ ਤਰ੍ਹਾਂ ਦੇ ਸਾਨੂੰ ਪਰਿਵਾਰ ਮਿਲੇ ਸੀ, ਸਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਦੁੱਖ ਤਕਲੀਫ ਹੈ ਨਹੀਂ ਸੀ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਬਹੁਤ ਕਿਰਪਾ ਸੀ। ਇਸੇ ਤਰ੍ਹਾਂ ਖਾਲਸਾ ਜੀ, ਉਹ ਮਾਤਾ ਜੀ ਦੱਸਦੇ ਆ ਕਿ ਜਿਹੜਾ ਮੇਰਾ ਬੇਟਾ ਸੀ, ਕਹਿੰਦੇ ਉਹ ਚੰਡੀਗੜ੍ਹ ਜੌਬ ਕਰਦੇ ਸੀ। ਵਾਹਿਗੁਰੂ ਦੀ ਕਿਰਪਾ ਦੇ ਨਾਲ, ਕਹਿੰਦੇ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਡੇ ਘਰ ਦੇ ਵਿੱਚ ਦਿੱਤਾ ਸਭ ਕੁਝ ਸੀ, ਕਿਸੇ ਵੀ ਚੀਜ਼ ਦੀ ਕਮੀ ਨਹੀਂ ਸੀ ਹੈਗੀ। ਜੋ ਮਾਤਾ ਜੀ ਦੇ ਹਸਬੈਂਡ ਸੀ ਖਾਲਸਾ ਜੀ, ਮਾਤਾ ਜੀ ਨੇ ਦੱਸਿਆ ਕਿ ਉਹ ਇਸ ਤਰ੍ਹਾਂ ਕਿਸੇ ਵੀ ਜਿਵੇਂ ਆਪਾਂ ਲਗਾ ਲੈਂਦੇ ਹਾਂ ਖਾਲਸਾ ਜੀ, ਕਿਸੇ ਲੀਡਰ ਦੇ ਨਾਲ ਰਹਿਣਾ ਜਾਂ ਸਰਪੰਚੀ ਦੀਆਂ ਵੋਟਾਂ ਦੇ ਵਿੱਚ ਖੜ੍ਹਨਾ, ਇਸ ਤਰ੍ਹਾਂ ਕਿਤੇ ਬਾਹਰ ਅੰਦਰ ਬੈਠਣ ਉੱਠਣ ਵਾਲੇ ਸੀਗੇ। ਮਾਤਾ ਜੀ ਦੱਸਦੇ ਆ ਕਿ ਸਾਡੇ ਘਰ ਦੇ ਵਿੱਚ ਕੋਈ ਨਾ ਕੋਈ ਕਿਸੇ ਦਾ ਆਉਣਾ ਜਾਣਾ ਬਣਿਆ ਹੀ ਰਹਿੰਦਾ ਸੀ। ਇਸੇ ਤਰ੍ਹਾਂ ਖਾਲਸਾ ਜੀ, ਮਾਤਾ ਜੀ ਦੱਸਦੇ ਆ, ਕਹਿੰਦੇ ਕਿ ਅਸੀਂ ਹਰ ਰੋਜ਼ ਘਰ ਦੇ ਵਿੱਚ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਹਸਬੈਂਡ ਵਾਈਫ ਨੇ ਕਹਿੰਦੇ ਪਾਠ ਕਰਨਾ। ਕਹਿੰਦੇ ਅਸੀਂ ਗੁਰਦੁਆਰਾ ਸਾਹਿਬ ਤਾਂ ਨਹੀਂ ਸੀ ਹਰ ਰੋਜ਼ ਜਾਂਦੇ ਸੀ, ਕਿਉਂਕਿ ਅਸੀਂ ਖੇਤ ਦੇ ਵਿੱਚ ਰਹਿੰਦੇ ਸੀ, ਸਾਡਾ ਘਰ ਖੇਤ ਦੇ ਵਿੱਚ ਸੀ ਤੇ ਗੁਰਦੁਆਰਾ ਸਾਹਿਬ ਪਿੰਡ ਦੇ ਵਿੱਚ ਸੀ, ਇਸ ਕਰਕੇ ਸਾਡੇ ਤੋਂ ਹਰ ਰੋਜ਼ ਤਾਂ ਨਹੀਂ ਸੀ ਜਾਇਆ ਜਾਂਦਾ। ਪਰ ਜਦੋਂ ਕੋਈ ਸੰਗਰਾਂਦ ਦਾ ਦਿਹਾੜਾ ਜਾਂ ਮੱਸਿਆ ਦਾ ਦਿਹਾੜਾ, ਕੋਈ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰੋਗਰਾਮ ਹੁੰਦਾ ਸੀ, ਉਸ ਸਮੇਂ ਕਹਿੰਦੇ ਅਸੀਂ ਜ਼ਰੂਰ ਗੁਰਦੁਆਰਾ ਸਾਹਿਬ ਹਾਜ਼ਰੀ ਲਗਵਾਉਣ ਜਾਂਦੇ ਹੁੰਦੇ ਸੀ।
ਇਸੇ ਤਰ੍ਹਾਂ ਖਾਲਸਾ ਜੀ, ਮਾਤਾ ਜੀ ਦੱਸਦੇ ਆ, ਕਹਿੰਦੇ ਕਿ ਅਸੀਂ ਆਪਣੇ ਬੇਟੇ ਦੇ ਰਿਸ਼ਤੇ ਦੇ ਲਈ ਵੀ ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕਰਨੀ ਕਿ ਜਿਸ ਤਰ੍ਹਾਂ ਦਾ ਸਾਡਾ ਪਰਿਵਾਰ ਏ ਵੈਸ਼ਨੋ, ਨਾ ਕਹਿੰਦੇ ਸਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਸੀ, ਨਾ ਮੀਟ ਸ਼ਰਾਬ ਦਾ ਸੇਵਨ ਹੁੰਦਾ ਸੀ। ਮਾਤਾ ਜੀ ਕਹਿੰਦੇ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਕਹਿੰਦੇ ਇੰਨੀ ਕਿਰਪਾ ਵਰਤਾਈ, ਕਹਿੰਦੇ ਕਿ ਸਾਨੂੰ ਬਹੁਤ ਵਧੀਆ ਕੁੜੀ ਦਾ ਰਿਸ਼ਤਾ ਮਿਲਿਆ। ਕਹਿੰਦੇ ਜੋ ਮੇਰੀ ਨੂੰਹ ਸੀ, ਕਹਿੰਦੇ ਪਰਿਵਾਰ ਵੀ ਸਾਨੂੰ ਬਹੁਤ ਵਧੀਆ ਮਿਲਿਆ। ਤੇ ਇੱਕ ਗੱਲ ਹੋਰ ਖਾਲਸਾ ਜੀ, ਮਾਤਾ ਜੀ ਦੱਸਦੇ ਕਿ ਜਿਵੇਂ ਅਸੀਂ ਤਿੰਨ ਬੇਟੀਆਂ ਦੀ ਮੈਰਿਜ ਕੀਤੀ ਸੀ ਤੇ ਉਹ ਪਰਿਵਾਰ ਨੇ ਸਾਨੂੰ ਕਿਹਾ ਸੀ ਕਿ ਅਸੀਂ ਬਿਨ ਦਾਜ ਦਹੇਜ ਤੋਂ ਲੈ ਕੇ ਜਾਣਾ ਏ, ਦੋ ਤਿੰਨ ਕੁੜੀਆਂ ਨੂੰ ਵਿਆਹ ਕੇ ਅਸੀਂ ਕਿਸੇ ਵੀ ਤਰ੍ਹਾਂ ਦਾ ਦਾਜ ਨਹੀਂ ਲੈਣਾ ਤੇ ਇਹ ਸਾਡੀਆਂ ਨੂੰਹਾਂ ਨਹੀਂ, ਸਾਡੀਆਂ ਧੀਆਂ ਨੇ। ਉਸੇ ਤਰ੍ਹਾਂ ਮਾਤਾ ਜੀ ਕਹਿੰਦੇ ਕਿ ਜੋ ਮੇਰੀ ਨੂੰਹ ਸੀ, ਅਸੀਂ ਉਹਨਾਂ ਦੇ ਪਰਿਵਾਰ ਨੂੰ ਵੀ ਕਿਹਾ ਕਿ ਅਸੀਂ ਕਿਸੇ ਵੀ ਤਰ੍ਹਾਂ ਦਾ ਦਾਜ ਨਹੀਂ ਲੈਣਾ, ਇਹ ਸਾਡੀ ਨੂੰਹ ਨਹੀਂ, ਅੱਜ ਤੋਂ ਧੀ ਏ। ਕਹਿੰਦੇ ਅਸੀਂ ਵੀ ਸੇਮ ਉਸੇ ਤਰ੍ਹਾਂ ਆਪਣੀ ਨੂੰਹ ਦੇ ਨਾਲ ਕਹਿੰਦੇ ਵਿਹਾਰ ਕੀਤਾ, ਉਸ ਨੂੰ ਧੀਆਂ ਵਾਲਾ ਪਿਆਰ ਦਿੱਤਾ। ਤੇ ਕਹਿੰਦੇ ਉਹਨੇ ਵੀ ਜੋ ਨੂੰਹ ਸਾਡੀ ਸੀ, ਕਹਿੰਦੇ ਉਹਨੇ ਵੀ ਅੰਮ੍ਰਿਤ ਛਕਿਆ ਹੋਇਆ ਸੀ। ਖਾਲਸਾ ਜੀ, ਮਾਤਾ ਜੀ ਕਹਿੰਦੇ ਕਿ ਸਾਨੂੰ ਇੰਨੀ ਖੁਸ਼ੀ ਹੋਈ ਕਿ ਜਿਸ ਤਰ੍ਹਾਂ ਦਾ ਅਸੀਂ ਆਪ ਸੀਗੇ ਉਸ ਤਰ੍ਹਾਂ ਦੀ ਹੀ ਸਾਡੇ ਘਰ ਦੇ ਵਿੱਚ ਧੀ ਆਈ ਏ, ਸਾਡੀ ਨੂੰਹ ਰਾਣੀ ਆਈ ਏ। ਖਾਲਸਾ ਜੀ, ਮਾਤਾ ਜੀ ਕਹਿੰਦੇ ਕਿ ਮੇਰਾ ਜੋ ਬੇਟਾ ਸੀ ਉਹਦੀ ਵੀ ਆ ਕੇ ਉਹਨੇ ਜ਼ਿੰਦਗੀ ਬਦਲ ਦਿੱਤੀ, ਉਸਨੇ ਵੀ ਅੰਮ੍ਰਿਤ ਛਕ ਲਿਆ। ਚਾਰ ਪਰਿਵਾਰ ਦੇ ਮੈਂਬਰ ਤੇ ਚਾਰੇ ਅੰਮ੍ਰਿਤਧਾਰੀ। ਖਾਲਸਾ ਜੀ, ਵਾਹਿਗੁਰੂ ਦੀ ਕਿੰਨੀ ਕਿਰਪਾ ਉਸ ਪਰਿਵਾਰ ਤੇ, ਜਿਸ ਪਰਿਵਾਰ ਦੇ ਵਿੱਚ ਸਾਰੀ ਫੈਮਿਲੀ ਹੀ ਨੇ ਹੀ ਅੰਮ੍ਰਿਤ ਛਕਿਆ ਹੋਵੇ, ਗੁਰੂ ਵਾਲੇ ਬਣੇ ਹੋਣ। ਇਸੇ ਤਰ੍ਹਾਂ ਖਾਲਸਾ ਜੀ, ਮਾਤਾ ਜੀ ਦੱਸਦੇ ਸਾਡੇ ਘਰ ਦੇ ਵਿੱਚ ਵਾਹਿਗੁਰੂ ਦੀ ਬਹੁਤ ਕਿਰਪਾ ਸੀ, ਪਰ ਖਾਲਸਾ ਜੀ, ਮਾਤਾ ਜੀ ਦੱਸਦੇ ਕਹਿੰਦੇ ਕਿ ਜੋ ਕਿਸਮਤ ਦੇ ਵਿੱਚ ਦੁੱਖ ਤਕਲੀਫ ਹੁੰਦਾ ਵੀ ਉਹ ਵੀ ਆਪਾਂ ਨੂੰ ਭੁਗਤਣਾ ਪੈਂਦਾ ਹੈ। ਜੋ ਕਿਸਮਤ ਦੇ ਵਿੱਚ ਆਪਣੇ ਸੁੱਖ ਦੁੱਖ ਨੇ ਉਹ ਤਾਂ ਆਉਂਦੇ ਹੀ ਰਹਿੰਦੇ ਨੇ, ਪਰ ਜੇ ਸੁੱਖ ਦੇ ਵਿੱਚ ਆਪਾਂ ਖੁਸ਼ੀ-ਖੁਸ਼ੀ ਲੰਘਾ ਲੈਂਦੇ ਹਾਂ ਆਪਣੇ ਸਾਰਾ ਟਾਈਮ, ਤਾਂ ਮਾਤਾ ਜੀ ਕਹਿੰਦੇ ਕਿ ਦੁੱਖ ਦੇ ਵੇਲੇ ਵੀ ਆਪਾਂ ਨੂੰ ਕੋਈ ਗਿਲਾ ਸ਼ਿਕਵਾ ਮਹਾਰਾਜ ਦੇ ਨਾਲ ਨਹੀਂ ਕਰਨਾ ਚਾਹੀਦਾ। ਇਸੇ ਤਰ੍ਹਾਂ ਖਾਲਸਾ ਜੀ, ਮਾਤਾ ਜੀ ਦੱਸਦੇ ਆ, ਕਹਿੰਦੇ ਕਿ ਮੇਰੇ ਛਾਤੀ ਦੇ ਵਿੱਚ ਪੇਨ ਹੁੰਦਾ ਏ, ਕਹਿੰਦੇ ਮੇਰੀ ਸਿਹਤ ਬਹੁਤ ਜ਼ਿਆਦਾ ਪਹਿਲਾਂ ਤੋਂ ਖਰਾਬ ਹੋ ਜਾਂਦੀ ਏ। ਮਾਤਾ ਜੀ ਕਹਿੰਦੇ ਕਿ ਮੇਰਾ ਸਰੀਰ ਥੋੜ੍ਹਾ ਭਾਰਾ ਹੋਣ ਦੇ ਕਰਕੇ ਮੈਨੂੰ ਗੋਡਿਆਂ ਦੀ ਵੀ ਪ੍ਰੋਬਲਮ ਸੀ ਕਿ ਮੇਥੋਂ ਚੱਲ ਫਿਰ ਨਹੀਂ ਸੀ ਹੁੰਦਾ। ਇੱਕ ਦੋ ਜਗ੍ਹਾ ਤੇ ਕਹਿੰਦੇ ਜਾ ਕੇ ਅਸੀਂ ਡਾਕਟਰਾਂ ਦੀ ਸਲਾਹ ਵੀ ਲਈ, ਕਹਿੰਦੇ ਗੋਡੇ ਵੀ ਦਿਖਾਏ ਤਾਂ ਉਹਨਾਂ ਨੇ ਕਿਹਾ ਕਿ ਤੁਹਾਨੂੰ ਗੋਡੇ ਨਵੇਂ ਪਵਾਉਣੇ ਪੈਣਗੇ। ਇਸ ਤਰ੍ਹਾਂ ਖਾਲਸਾ ਜੀ, ਮਾਤਾ ਜੀ ਕਹਿੰਦੇ ਕਿ ਮੇਰੀ ਹਾਲਤ ਬਿਲਕੁਲ ਸੀਰੀਅਸ ਹੋ ਗਈ। ਜਦੋਂ ਮੈਨੂੰ ਛਾਤੀ 'ਚ ਪੇਨ ਹੋਇਆ, ਅਸੀਂ ਹੋਰ ਡਾਕਟਰਾਂ ਦੇ ਕੋਲ ਇਸ ਦੀ ਮੈਡੀਸਿਨ ਲੈਣ ਲਈ ਗਏ, ਉਹਨਾਂ ਨੇ ਆਪਣੇ ਸੈਂਪਲ ਲਏ, ਟੈਸਟ ਕਹਿੰਦੇ ਉੱਪਰ ਭੇਜੇ, ਕਹਿੰਦੇ 8-10 ਦਿਨ ਦੀ ਸਾਨੂੰ ਮੈਡੀਸਿਨ ਦੇਤੀ ਤੇ ਸਾਨੂੰ ਇਹੀ ਬੋਲ ਦਿੱਤਾ ਕਿ ਤੁਹਾਡੀ ਰਿਪੋਰਟ ਏ ਜੋ ਉਹ 8-10 ਦਿਨ ਨੂੰ ਆਵੇਗੀ, ਅਸੀਂ ਤੁਹਾਨੂੰ ਕਾਲ ਕਰਕੇ ਹੀ ਦੱਸ ਦਾਂਗੇ। ਖਾਲਸਾ ਜੀ, 8-10 ਦਿਨ ਮਾਤਾ ਜੀ ਕਹਿੰਦੇ ਬੀਤਦੇ ਨੇ, ਸਾਨੂੰ ਫੋਨ ਆਉਂਦਾ ਹੈ, ਕਹਿੰਦੇ ਮੇਰੀ ਛਾਤੀ ਦੇ ਵਿੱਚ ਕਹਿੰਦੇ ਕੈਂਸਰ ਦੀ ਗੰਢ ਹੁੰਦੀ ਏ।
ਕਹਿੰਦੇ ਜਦੋਂ ਪਤਾ ਲੱਗਦਾ ਮੈਨੂੰ ਇੰਨਾ ਜ਼ਿਆਦਾ ਦੁੱਖ ਹੁੰਦਾ ਹੈ। ਕਹਿੰਦੇ ਸਿਰਫ ਇਹੀ ਕਿ ਮਹਾਰਾਜ ਸੱਚੇ ਪਾਤਸ਼ਾਹ ਵੀ ਜਿੰਨੀ ਵੀ ਜ਼ਿੰਦਗੀ ਦਿੱਤੀ ਸੀਗੀ ਤੁਸੀਂ ਮੈਨੂੰ ਇਸ ਤਰ੍ਹਾਂ ਹੀ ਦਿੰਦੇ ਕਿ ਮੈਂ ਰੋਲਾਂ ਨਾ। ਜਿੰਨੀ ਵੀ ਜ਼ਿੰਦਗੀ ਦਿੱਤੀ ਸੀ ਵੀ ਮੈਂ ਇਸ ਤਰ੍ਹਾਂ ਬੈੱਡ ਤੇ ਨਹੀਂ ਪੈ ਕੇ ਲੰਘਾਉਣਾ ਚਾਹੁੰਦੀ, ਕਿਉਂਕਿ ਮਾਤਾ ਜੀ ਕਹਿੰਦੇ ਵੀ ਮੈਨੂੰ ਮਹਾਰਾਜ ਦੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਸੀ। ਜੇ ਆਏ ਆ ਤੇ ਜਾਣਾ ਵੀ ਇੱਕ ਦਿਨ ਸਭ ਨੇ ਜਾਣਾ ਏ ਖਾਲਸਾ ਜੀ, ਕਿਸੇ ਨੇ ਵੀ ਨਹੀਂ ਬੈਠੇ ਰਹਿਣਾ ਇੱਥੇ। ਇੱਥੇ ਤਾਂ ਵੱਡੇ ਵੱਡੇ ਰਾਜੇ ਵੀ ਨਹੀਂ ਬੈਠੇ ਰਹੇ, ਉਹ ਵੀ ਚਲੇ ਗਏ ਨੇ। ਉਸੇ ਤਰ੍ਹਾਂ ਖਾਲਸਾ ਜੀ ਜੋ ਆਇਆ ਉਸਨੇ ਜਾਣਾ ਵੀ ਏ, ਇਹ ਜੱਗ ਤੇ ਰੀਤ ਬਣੀ ਹੋਈ ਏ। ਖਾਲਸਾ ਜੀ ਮਾਤਾ ਜੀ ਦੱਸਦੇ ਆ ਕਿ ਮੇਰੇ ਕਹਿੰਦੇ ਕੈਂਸਰ ਦੀ ਜੋ ਗੰਢ ਹੁੰਦੀ ਉਹ ਵੀ ਮੈਡੀਸਿਨ ਸਟਾਰਟ ਹੋ ਜਾਂਦੀ ਏ। ਕਹਿੰਦੇ ਕਿ ਕਾਫੀ ਮੈਨੂੰ ਪ੍ਰੋਬਲਮ ਆਉਂਦੀਆਂ ਉਸ ਮੈਡੀਸਿਨ ਦੇ ਨਾਲ। ਕਹਿੰਦੇ ਜੋ ਮੇਰੇ ਹੇਅਰ ਹੁੰਦੇ ਨੇ ਉਹ ਵੀ ਝੜ ਜਾਂਦੇ ਨੇ ਸਾਰੇ। ਕਹਿੰਦੇ ਕਿ ਮੈਨੂੰ ਇਸ ਚੀਜ਼ ਦਾ ਦੁੱਖ ਹੁੰਦਾ ਬਹੁਤ ਜ਼ਿਆਦਾ ਕਿ ਮੈਂ ਅੰਮ੍ਰਿਤਧਾਰੀ ਤੇ ਮੇਰੇ ਕੇਸ ਨੇ ਜਿਹੜੇ ਉਹ ਵੀ ਨਹੀਂ ਰਹੇ। ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਨਾਲ ਨਾਲ ਡਾਕਟਰਾਂ ਨੇ ਕਿਹਾ ਕਿ ਤੁਸੀਂ ਗੋਡਿਆਂ ਦਾ ਵੀ ਜੋ ਨੇ ਗੋਡੇ ਪਵਾ ਲਓ, ਇਸ ਤੋਂ ਬਾਅਦ ਦੇ ਵਿੱਚ ਪੈਣੇ ਨਹੀਂ। ਮਾਤਾ ਜੀ ਕਹਿੰਦੇ ਕਿ ਮੇਰੀ ਸਿਹਤ ਇੰਨੀ ਜ਼ਿਆਦਾ ਸੀਰੀਅਸ ਹੋ ਗਈ ਸੀ, ਕਹਿੰਦੇ ਕਿ ਮੇਰੀ ਹਰ ਤਰ੍ਹਾਂ ਦੀ ਸਰੀਰ ਦੀ ਮੈਡੀਸਿਨ ਚੱਲਦੀ ਸੀ। ਕਿ ਮਾਤਾ ਜੀ ਕਹਿੰਦੇ ਕਿ ਮੈਂ ਗੋਡੇ ਵੀ ਪਵਾ ਲਏ, ਗੋਡੇ ਕਹਿੰਦੇ ਬਹੁਤ ਵਧੀਆ, ਕਹਿੰਦੇ ਮੇਰਾ ਗੋਡਿਆਂ ਦਾ ਆਪਰੇਟ ਹੋਇਆ, ਕਹਿੰਦੇ ਮੈਂ ਵਧੀਆ ਚੱਲ ਫਿਰ ਸਕਦੀ ਸੀ। ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਮਾਤਾ ਜੀ ਦੱਸਦੇ ਆ, ਕਹਿੰਦੇ ਕਿ ਜੋ ਮੇਰੀ ਛਾਤੀ ਦੀ ਕੈਂਸਰ ਦੀ ਗੰਢ ਸੀ, ਕਹਿੰਦੇ ਉਹ ਪਹਿਲਾਂ ਡਾਕਟਰਾਂ ਨੇ ਮੈਡੀਸਿਨ ਦੇ ਨਾਲ ਕਹਿੰਦੇ ਕਿ ਉਹ ਘਟਾਈ, ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਕੀਮੋਥੈਰੇਪੀ ਦੇ ਨਾਲ ਕਹਿੰਦੇ ਜੋ ਸੀ ਕਹਿੰਦੇ ਉਹ ਵੀ ਘੱਟ ਕੀਤੀ। ਉਸ ਤੋਂ ਬਾਅਦ ਦੇ ਵਿੱਚ ਥੋੜ੍ਹੀ ਬਹੁਤ ਜੋ ਰਹੀ ਸੀ ਉਹ ਡਾਕਟਰਾਂ ਨੇ ਕਿਹਾ ਕਿ ਅਸੀਂ ਆਪਰੇਸ਼ਨ ਕਰਕੇ ਵਿੱਚੋਂ ਕੱਢ ਦਿੰਦੇ ਹਾਂ ਵੀ ਜਿਸ ਦੇ ਨਾਲ ਤੁਹਾਡੀ ਛਾਤੀ ਵੀ ਕੱਟਣੀ ਪਵੇਗੀ। ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਮੈਂ ਉਹ ਵੀ ਆਪਰੇਸ਼ਨ ਵੀ ਕਰਵਾ ਲਿਆ, ਮੇਰੀ ਛਾਤੀ ਵੀ ਕੱਟੀ ਗਈ। ਕਹਿੰਦੇ ਬਹੁਤ ਜ਼ਿੰਦਗੀ ਦੇ ਵਿੱਚ ਦੁੱਖ ਆਏ, ਪਰ ਮਾਤਾ ਜੀ ਕਹਿੰਦੇ ਮੇਰੇ ਤੋਂ ਇਸ਼ਨਾਨ ਤਾਂ ਨਹੀਂ ਸੀ ਹੁੰਦਾ। ਕਹਿੰਦੇ ਮੈਂ ਕਦੇ ਪਏ ਪਏ ਕਦੇ ਬੈਠੇ, ਕਹਿੰਦੇ ਮੈਨੂੰ ਜਿਹੜੀਆਂ ਪੰਜ ਬਾਣੀਆਂ ਦੇ ਮੈਂ ਜਾਪ ਕਰਦੀ ਹੁੰਦੀ ਸੀ, ਕਹਿੰਦੇ ਮੈਨੂੰ ਪੰਜ ਬਾਣੀਆਂ ਕੰਠ ਹੋ ਗਈਆਂ ਸਨ। ਕਹਿੰਦੇ ਮੈਂ ਬੈਠੇ ਬੈਠੇ ਪਏ ਪਏ ਕਹਿੰਦੇ ਪਾਠ ਕਰਦੇ ਰਹਿਣਾ, ਕਹਿੰਦੇ ਕੋਲ ਮੈਂ ਫੋਨ ਦੇ ਵਿੱਚ ਵੀ ਪਾਠ ਲਗਾ ਕੇ ਰੱਖ ਲੈਣਾ, ਕਹਿੰਦੇ ਜਾਂ ਟੀਵੀ ਦੇ ਵਿੱਚ ਮੈਂ ਗੁਰਬਾਣੀ ਲਗਾ ਕੇ ਰੱਖ ਲੈਣੀ। ਹਰ ਸਮੇਂ ਬਹਿੰਦੇ ਉੱਠਦੇ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਮੈਂ ਗੁਰਬਾਣੀ ਦੇ ਜਾਪ ਕਰਨੇ, ਮਹਾਰਾਜ ਦਾ ਨਾਮ ਜਪਣਾ, ਅਰਦਾਸ ਬੇਨਤੀ ਕਰਨੀ। ਇਸੇ ਤਰ੍ਹਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਇੱਕ ਦਿਨ ਕਹਿੰਦੇ ਮੇਰੀ ਨੂੰਹ ਨੇ ਮੇਰੇ ਕੋਲ ਪਾਠ ਲਗਾ ਕੇ ਰੱਖਿਆ, ਪਾਠ ਦੀ ਕਹਿੰਦੇ ਜੋ ਵੀਡੀਓ ਗਈ ਚਲੀ ਖਤਮ ਹੋ ਗਈ। ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਇੱਕ ਬਾਬਾ ਜੀ ਦੀ ਕਥਾ ਦੀ ਕਹਿੰਦੇ ਵੀਡੀਓ ਸ਼ੁਰੂ ਹੋ ਗਈ। ਗਿਆਨੀ ਠਾਕੁਰ ਸਿੰਘ ਜੀ ਜੋ ਨੇ ਉਹਨਾਂ ਦੀ ਮਾਤਾ ਜੀ ਕਹਿੰਦੇ ਵੀਡੀਓ ਸ਼ੁਰੂ ਹੋਈ ਸੀ। ਉਹਦੇ ਵਿੱਚ ਸ਼ਹੀਦਾਂ ਸਿੰਘਾਂ ਦੀ ਕਥਾ ਸੁਣਾਈ ਗਈ ਸੀ ਕਿ ਸ਼ਹੀਦਾਂ ਸਿੰਘਾਂ ਦੇ ਪਹਿਰੇ ਕਿਵੇਂ ਲੱਗਦੇ ਨੇ, ਸ਼ਹੀਦਾਂ ਸਿੰਘਾਂ ਦੇ ਸ਼ਹੀਦੀ ਪਹਿਰੇ ਕਿਸ ਘਰ ਦੇ ਵਿੱਚ ਲੱਗਦੇ ਨੇ ਤੇ ਸ਼ਹੀਦਾਂ ਸਿੰਘਾਂ ਦੀ ਕਿੰਨਾ ਤੇ ਕਿਰਪਾ ਹੁੰਦੀ ਹੈ। ਨਾਲ ਉਹਨਾਂ ਨੇ ਖਾਲਸਾ ਜੀ ਮਾਤਾ ਜੀ ਦੱਸਦੇ ਆ ਵੀ ਕਹਿੰਦੇ ਇਹ ਵੀ ਦੱਸਿਆ ਵੀ ਸ਼ਹੀਦਗੰਜ ਗੁਰਦੁਆਰਾ ਸਾਹਿਬ ਦੇ ਵਿੱਚ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਕਿੰਨੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਹੁੰਦੀਆਂ ਨੇ।
ਇਸੇ ਤਰ੍ਹਾਂ ਖਾਲਸਾ ਜੀ, ਮਾਤਾ ਜੀ ਕਹਿੰਦੇ ਜਦੋਂ ਮੈਂ ਉਹ ਕਥਾ ਸੁਣੀ ਤੇ ਕਹਿੰਦੇ ਮੈਂ ਆਪਣੇ ਨੂੰਹ ਪੁੱਤ ਤੇ ਆਪਣੇ ਹਸਬੈਂਡ ਨੂੰ ਕਿਹਾ ਕਿ ਮੈਂ ਸ਼ਹੀਦਾਂ ਸਾਹਿਬ ਜਾਣਾ ਹੈ, ਮੈਨੂੰ ਭਾਵੇਂ ਕਿਵੇਂ ਦੀ ਵੀ ਮੇਰੀ ਕੰਡੀਸ਼ਨ ਹੈ, ਮੈਨੂੰ ਤੁਸੀਂ ਗੱਡੀ ਤੇ ਸ਼ਹੀਦਾਂ ਸਾਹਿਬ ਲੈ ਕੇ ਜਾਓ। ਮਾਤਾ ਜੀ ਕਹਿੰਦੇ ਕਿ ਮੇਰੀ ਇੰਨੀ ਸ਼ਰਧਾ ਭਾਵਨਾ ਸੀ, ਮੈਨੂੰ ਪਤਾ ਲੱਗ ਗਿਆ ਸੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਇੱਕ ਮੈਨੂੰ ਇਸ਼ਾਰਾ ਕੀਤਾ ਹੈ, ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਮੇਰੇ ਤੇ ਜ਼ਰੂਰ ਹੋਵੇਗੀ, ਮੇਰੇ ਸਾਰੇ ਦੁੱਖ ਵੀ ਦੂਰ ਹੋਣਗੇ ਇੱਕ ਦਿਨ। ਖਾਲਸਾ ਜੀ, ਇੰਨੇ ਵੱਡੇ ਰੋਗ ਦੇ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਤੇ ਇੰਨਾ ਭਰੋਸਾ, ਇੰਨੀ ਸ਼ਰਧਾ ਭਾਵਨਾ। ਤੇ ਮਾਤਾ ਜੀ ਕਹਿੰਦੇ ਕਿ ਮੈਂ ਆਪਣੇ ਨੂੰਹ ਪੁੱਤ ਨੂੰ ਤੇ ਜਦੋਂ ਹਸਬੈਂਡ ਨੂੰ ਕਿਹਾ ਤੇ ਕਹਿੰਦੇ ਉਹਨਾਂ ਨੇ ਜੋ ਅਗਲਾ ਸੰਡੇ ਆਉਣਾ ਸੀ, ਕਹਿੰਦੇ ਉਸ ਸੰਡੇ ਤੋਂ ਇੱਕ ਦਿਨ ਪਹਿਲੋਂ ਸ਼ਨੀਵਾਰ ਨੂੰ ਕਹਿੰਦੇ ਅਸੀਂ ਗਏ ਤੇ ਅਸੀਂ ਸੰਡੇ ਨੂੰ ਹੀ ਚੁਪਹਿਰਾ ਸਾਹਿਬ ਕੱਟਿਆ ਤੇ ਅਗਲੇ ਦਿਨ ਸੋਮਵਾਰ ਵੀ ਰਹੇ ਤੇ ਮੰਗਲਵਾਰ ਨੂੰ ਕਹਿੰਦੇ ਅਸੀਂ ਦਰਸ਼ਨ ਮੇਲੇ ਕਰਕੇ ਉੱਥੇ ਅਸੀਂ ਰੂਮ ਲੈ ਲਿਆ ਸੀ ਤੇ ਅਸੀਂ ਫਿਰ ਵਾਪਸ ਆਏ ਸੀ। ਖਾਲਸਾ ਜੀ, ਮਾਤਾ ਜੀ ਕਹਿੰਦੇ ਕਿ ਜਦੋਂ ਅਸੀਂ ਸੁਬਾਹ ਉੱਠ ਕੇ ਐਤਵਾਰ ਨੂੰ ਗਏ ਤਾਂ ਕਾਫੀ ਲੰਬੀ ਲਾਈਨ ਲੱਗੀ ਸੀ। ਕਹਿੰਦੇ ਅਸੀਂ ਮੱਥਾ ਟੇਕ ਕੇ ਜਦੋਂ ਵਾਪਸ ਆਏ, ਮਾਤਾ ਜੀ ਕਹਿੰਦੇ ਕਿ ਗੋਡੇ ਜੋ ਮੈਂ ਪਵਾਏ ਸੀ ਉਹਨਾਂ ਦੇ ਕਰਕੇ ਜ਼ਿਆਦਾ ਲੰਬਾ ਸਮਾਂ, ਮਾਤਾ ਜੀ ਕਹਿੰਦੇ ਆ ਮੈਂ ਚੌਂਕੜੀ ਮਾਰ ਕੇ ਨਹੀਂ ਸੀ ਬੈਠ ਸਕਦੀ, ਕਿਉਂਕਿ ਉੱਚੀ ਜਗ੍ਹਾ ਤੇ ਹੀ ਡਾਕਟਰਾਂ ਨੇ ਕਿਹਾ ਸੀ ਜਿਵੇਂ ਚੇਅਰ ਤੇ ਬਹਿਣਾ, ਸੋਫੇ ਤੇ ਬਹਿਣਾ, ਇਸ ਤਰ੍ਹਾਂ ਹੀ ਬੈਠਣਾ, ਪਰ ਥੱਲੇ ਨਹੀਂ ਬੈਠਣਾ, ਕਿਉਂਕਿ ਨਵੇਂ ਨਵੇਂ ਕਹਿੰਦੇ ਗੋਡੇ ਮੈਂ ਪਵਾਏ ਸੀ, ਜਿਸ ਦੇ ਕਰਕੇ ਮੈਨੂੰ ਥੋੜ੍ਹੇ ਜਿਹੇ ਡਾਕਟਰ ਨੇ ਕਿਹਾ ਸੀ ਵੀ ਸੈਰ ਵੀ ਕਰਨੀ ਏ। ਸਿਹਤ ਨਾ ਠੀਕ ਹੋਣ ਕਰਕੇ ਮਾਤਾ ਜੀ ਕਹਿੰਦੇ ਸੈਰ ਤਾਂ ਮੈਥੋਂ ਹੁੰਦੀ ਨਹੀਂ ਸੀ, ਜਿਸ ਕਰਕੇ ਮੈਂ ਇਹਨਾਂ ਚੀਜ਼ਾਂ ਦਾ ਪਰਹੇਜ਼ ਰੱਖਦੀ ਸੀ। ਖਾਲਸਾ ਜੀ, ਮਾਤਾ ਜੀ ਕਹਿੰਦੇ ਕਿ ਜੋ ਸ਼ਹੀਦਾਂ ਸਾਹਿਬ ਦੇ ਬਾਹਰ ਸੜਕ ਸੀ, ਸੜਕ ਦੇ ਉੱਪਰ ਕਹਿੰਦੇ ਵਿਚਕਾਰ ਜੋ ਬੰਨੀ ਬਣੀ ਹੋਈ ਸੀ ਉੱਚੀ, ਜਿਸ ਦੇ ਇੱਕ ਖਾਲਸਾ ਜੀ ਬਣੀ ਹੁੰਦੀ ਹੈ, ਦੋ ਸਾਈਡਾਂ ਤੋਂ ਸੜਕ ਜਾਂਦੀ ਵਿਚਕਾਰ। ਮਾਤਾ ਜੀ ਕਹਿੰਦੇ ਉਸ ਤੇ ਬੈਠ ਕੇ ਕਹਿੰਦੇ ਅਸੀਂ ਚੁਪਹਿਰਾ ਸਾਹਿਬ ਕੱਟਣਾ ਸਾਰੇ ਪਰਿਵਾਰ ਨੇ। ਮਾਤਾ ਜੀ ਕਹਿੰਦੇ ਕਿ ਜਦੋਂ ਅਸੀਂ ਪਹਿਲੀ ਵਾਰ ਉੱਥੇ ਚੁਪਹਿਰਾ ਸਾਹਿਬ ਕੱਟਿਆ ਤੇ ਕਹਿੰਦੇ ਸਾਨੂੰ ਇੱਕ ਕੋਈ ਅਣਜਾਣ ਜਿਹਾ ਵਿਅਕਤੀ ਮਿਲਿਆ, ਜਿਵੇਂ ਕਿ ਮਾਤਾ ਜੀ ਕਹਿੰਦੇ ਕਿ ਉਹ ਸਿੱਖ ਨਹੀਂ ਸੀ, ਮੈਨੂੰ ਇੱਦਾਂ ਲੱਗਿਆ ਕਿ ਜਿਵੇਂ ਉਹ ਕੋਈ ਭਈਆ ਸੀ। ਕਹਿੰਦੇ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਚੁਪਹਿਰਾ ਸਾਹਿਬ ਇੱਥੇ ਬੈਠ ਕੇ ਕੱਟ ਰਹੇ ਹੋ। ਮਾਤਾ ਜੀ ਕਹਿੰਦੇ ਅੰਦਰ ਸ਼ਹੀਦਾਂ ਸਾਹਿਬ ਜਗ੍ਹਾ ਵੀ ਨਹੀਂ ਸੀ ਹੈਗੀ, ਬਹੁਤ ਜ਼ਿਆਦਾ ਸੰਗਤ ਬੈਠੀ ਹੋਈ ਸੀ ਤੇ ਬਾਕੀ ਮੈਂ ਨੀਚੇ ਨਾ ਬੈਠਣ ਕਰਕੇ ਕਹਿੰਦੇ ਅਸੀਂ ਸਾਰਾ ਪਰਿਵਾਰ ਉੱਥੇ ਬੈਠ ਕੇ ਹੀ, ਨਾ ਅਸੀਂ ਧੁੱਪ ਦੇਖੀ ਨਾ ਛਾਂ, ਉੱਥੇ ਬੈਠ ਕੇ ਹੀ ਚੁਪਹਿਰਾ ਸਾਹਿਬ ਕੱਟਣ ਲੱਗ ਗਏ ਸੀ। ਕਹਿੰਦੇ ਉਹਨਾਂ ਨੇ ਸਾਨੂੰ ਆ ਕੇ ਕਿਹਾ ਕਿ ਤੁਸੀਂ ਇੱਥੇ ਬੈਠ ਕੇ ਚੁਪਹਿਰਾ ਸਾਹਿਬ ਕੱਟ ਰਹੇ ਹੋ, ਤੁਹਾਡਾ ਚੁਪਹਿਰਾ ਸਾਹਿਬ ਤੁਹਾਨੂੰ ਲੱਗਣਾ ਨਹੀਂ। ਜੇ ਤੁਸੀਂ ਸ਼ਹੀਦਾਂ ਸਾਹਿਬ ਦੇ ਅੰਦਰ ਬੈਠ ਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰਬਾਰ 'ਚ ਬੈਠ ਕੇ, ਗੁਰਦੁਆਰਾ ਸਾਹਿਬ 'ਚ ਬੈਠ ਕੇ ਚੁਪਹਿਰਾ ਸਾਹਿਬ ਨਹੀਂ ਕੱਟੋਗੇ ਤਾਂ ਸੰਪੂਰਨ ਚੁਪਹਿਰਾ ਸਾਹਿਬ ਨਹੀਂ ਮੰਨਿਆ ਜਾਣਾ, ਤੁਹਾਨੂੰ ਚੁਪਹਿਰਾ ਸਾਹਿਬ ਨਹੀਂ ਲੱਗਣਾ, ਤੁਹਾਡੇ ਤੇ ਕਿਰਪਾ ਨਹੀਂ ਹੋਣੀ। ਖਾਲਸਾ ਜੀ, ਮਾਤਾ ਜੀ ਕਹਿੰਦੇ ਕਿ ਅਸੀਂ ਸੋਚਿਆ ਵੀ ਇਹ ਕੌਣ ਹੁੰਦਾ ਹੈ, ਵਾਹਿਗੁਰੂ ਸੱਚੇ ਪਾਤਸ਼ਾਹ ਤੋਂ ਉੱਤੇ ਤਾਂ ਨਹੀਂ ਹੈਗਾ, ਪਰਮਾਤਮਾ ਸਭ ਜਾਣੀ ਜਾਣ ਨੇ ਵੀ ਉਹਨਾਂ ਨੂੰ ਪਤਾ ਸਿਹਤ ਨਹੀਂ ਠੀਕ, ਫਿਰ ਵੀ ਬਿਨਾਂ ਧੁੱਪ ਦੇਖੇ, ਛਾਂ ਦੇਖੇ ਉਹ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰ ਰਹੇ ਨੇ। ਮਾਤਾ ਜੀ ਕਹਿੰਦੇ ਕਿ ਅਸੀਂ ਚੁਪਹਿਰਾ ਸਾਹਿਬ ਕੱਟ ਕੇ, ਜੋਤ 'ਚ ਘਿਓ ਪਾ ਕੇ, ਦਰਸ਼ਨ ਮੇਲੇ ਕਰਕੇ 2-3 ਦਿਨ ਦੇ ਬਾਅਦ ਅਸੀਂ ਵਾਪਸ ਆ ਗਏ। ਅਗਲੇ ਕਹਿੰਦੇ ਐਤਵਾਰ ਨੂੰ ਅਸੀਂ ਫਿਰ ਗਏ, ਸਾਨੂੰ ਉਸੇ ਹੀ ਬੰਦੇ ਨੇ ਕਹਿੰਦੇ ਸਾਨੂੰ ਫਿਰ ਕਿਹਾ ਕਿ ਜੇ ਤੁਸੀਂ ਬਾਹਰ ਬੈਠ ਕੇ ਚੁਪਹਿਰਾ ਸਾਹਿਬ ਕੱਟਦੇ ਹੋ, ਤੁਹਾਡਾ ਕਦੇ ਵੀ ਚੁਪਹਿਰਾ ਸਾਹਿਬ ਤੁਹਾਨੂੰ ਨਹੀਂ ਲੱਗਣਾ, ਕਿ ਤੁਸੀਂ ਅੰਦਰ ਬੈਠ ਕੇ ਚੁਪਹਿਰਾ ਸਾਹਿਬ ਕੱਟੋਗੇ ਫਿਰ ਹੀ ਲੱਗੇਗਾ, ਫਿਰ ਹੀ ਕਿਰਪਾ ਹੋਵੇਗੀ। ਖਾਲਸਾ ਜੀ, ਹੁਣ ਇੱਥੇ ਇੱਕ ਸਵਾਲ ਪੈਦਾ ਹੁੰਦਾ ਏ ਕਿ ਅਸੀਂ ਉੱਥੇ ਅੰਦਰ ਬੈਠਾਂਗੇ, ਸ਼ਹੀਦਾਂ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਦੇ ਅੰਦਰ ਬੈਠਾਂਗੇ, ਕੀ ਸਾਨੂੰ ਚੁਪਹਿਰਾ ਸਾਹਿਬ ਤਾਂ ਹੀ ਲੱਗੇਗਾ? ਕਿ ਅਸੀਂ ਚੁਪਹਿਰਾ ਸਾਹਿਬ ਬਾਹਰ ਬੈਠ ਕੇ ਕਰਾਂਗੇ, ਸਾਨੂੰ ਨਹੀਂ ਲੱਗੇਗਾ? ਖਾਲਸਾ ਜੀ, ਬਹੁਤ ਭੈਣ ਭਰਾਵਾਂ ਨੇ ਕਮੈਂਟ ਵੀ ਕੀਤੇ ਨੇ, ਇੰਸਟਾਗ੍ਰਾਮ ਤੇ ਮੈਸੇਜ ਵੀ ਕੀਤੇ ਨੇ ਕਿ ਅਸੀਂ ਘਰ ਬੈਠ ਕੇ ਚੁਪਹਿਰਾ ਸਾਹਿਬ ਕੱਟੇ, ਸਾਡੇ ਤੇ ਕਿਰਪਾ ਹੋਈ। ਮੇਰਾ ਖੁਦ ਦਾ ਐਕਸਪੀਰੀਅੰਸ ਖਾਲਸਾ ਜੀ, ਮੈਂ ਘਰ ਬੈਠ ਕੇ ਚੁਪਹਿਰਾ ਸਾਹਿਬ ਕੱਟੇ ਸੀ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਮੇਰੇ ਤੇ ਐਸੀ ਕਿਰਪਾ ਹੋਈ, ਵਾਹਿਗੁਰੂ ਸੱਚੇ ਪਾਤਸ਼ਾਹ ਨੇ ਮੇਰੇ 6-7 ਸਾਲਾਂ ਦੇ ਰੁਕੇ ਹੋਏ ਕਾਰਜ ਜੋ ਕਿ 11 ਚੁਪਹਿਰਾ ਸਾਹਿਬ ਦੇ ਵਿੱਚ ਹੀ ਪੂਰੇ ਕਰ ਦਿੱਤੇ। ਖਾਲਸਾ ਜੀ, ਮੇਰੇ ਕੋਲ ਤਾਂ ਕੋਈ ਵਰਡ ਹੀ ਨਹੀਂ ਹੈਗਾ ਕਿ ਮੈਂ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਸ਼ੁਕਰਾਨਾ ਕਰਾਂ, ਜਿਨ੍ਹਾਂ ਨੇ ਮੈਨੂੰ ਇੰਨੇ ਜੋਗਾ ਕੀਤਾ ਹੈ। ਮੈਂ ਤਾਂ ਕੱਖਾਂ ਵਰਗੀ ਸੀ, ਜਿੱਥੋਂ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਮੈਨੂੰ ਲੱਖਾਂ ਦੇ ਵਿੱਚ ਕੀਤਾ। ਤੇ ਮੈਂ ਹਰ ਰੋਜ਼ ਇਹ ਵੀ ਅਰਦਾਸ ਕਰਨੀ ਹੈ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜਿਵੇਂ ਮੇਰੀ ਅਰਦਾਸ ਬੇਨਤੀ ਸੁਣੀ, ਉਵੇਂ ਸਭਨਾਂ ਭੈਣ ਭਰਾਵਾਂ ਦੀ ਅਰਦਾਸ ਬੇਨਤੀ ਸੁਣੋ ਮਹਾਰਾਜ, ਕਿਰਪਾ ਕਰੋ ਸਭ ਤੇ। ਖਾਲਸਾ ਜੀ, ਮਾਤਾ ਜੀ ਕਹਿੰਦੇ ਕਿ ਅਸੀਂ ਸੋਚਿਆ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਸਭ ਜਾਣੀ ਜਾਣ ਨੇ, ਉਹ ਤਾਂ ਆਪਣੇ ਦਿਲਾਂ ਦੀਆਂ ਜਾਣਦੇ ਨੇ। ਆਪਣੇ ਤੇ ਕੋਈ ਮੁਸੀਬਤ ਆ ਜੇ, ਆਪਾਂ ਦੂਰ ਬੈਠੇ ਹੋਈਏ, ਘਰ ਤੋਂ ਬਾਹਰ ਬੈਠੇ ਹੋਈਏ, ਕਿਤੇ ਬੈਠੇ ਵੀ ਆਪਾਂ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਬਾਣੀ ਦਾ ਸਿਮਰਨ ਕਰਕੇ ਆਪਾਂ ਅਰਦਾਸ ਬੇਨਤੀ ਕਰੀਏ, ਵਾਹਿਗੁਰੂ ਸੱਚੇ ਪਾਤਸ਼ਾਹ ਤਾਂ ਉੱਥੇ ਵੀ ਸਾਡੀ ਸੁਣ ਲੈਂਦੇ ਨੇ। ਤੇ ਇਹ ਤਾਂ ਅਸੀਂ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਬਾਰ ਦੇ ਗੇਟ ਦੇ ਵਿੱਚ ਬੈਠੇ ਆ, ਤੇ ਇੱਥੋਂ ਵਾਹਿਗੁਰੂ ਸਾਡੀ ਕਿਉਂ ਨਹੀਂ ਸੁਣਨਗੇ? ਇੱਥੋਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਾਡੀ ਕਿਉਂ ਨਹੀਂ ਸੁਣਨਗੇ? ਕਹਿੰਦੇ ਅਸੀਂ ਉਸ ਬੰਦੇ ਦੀ ਗੱਲ ਤੇ ਕੋਈ ਗੌਰ ਨਾ ਕੀਤਾ ਖਾਲਸਾ ਜੀ। ਮਾਤਾ ਜੀ ਕਹਿੰਦੇ ਅਸੀਂ ਜਿੰਨੀ ਵਾਰ ਚੁਪਹਿਰਾ ਸਾਹਿਬ ਕੱਟਣ ਗਏ, ਸਾਨੂੰ ਉਸ ਬੰਦੇ ਨੇ ਹਰ ਵਾਰ ਇੰਨੀਆਂ ਜ਼ਿਆਦੀਆਂ ਗੱਲਾਂ ਬਾਤਾਂ ਕਰਕੇ ਸਾਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਪਰ ਕਹਿੰਦੇ ਸਾਡਾ ਵਾਹਿਗੁਰੂ ਤੇ ਸ਼ੁਰੂ ਤੋਂ ਲੈ ਕੇ ਇੰਨਾ ਭਰੋਸਾ ਸੀ ਤੇ ਜਦੋਂ ਕਥਾ ਸੁਣੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੇ ਵੀ ਇੰਨਾ ਭਰੋਸਾ ਹੋ ਗਿਆ ਖਾਲਸਾ ਜੀ ਕਿ ਉਹਨੇ ਇੰਨਾ ਤੋੜਨਾ ਚਾਹਿਆ, ਮਾਤਾ ਜੀ ਕਹਿੰਦੇ ਕਿ ਅਸੀਂ ਫਿਰ ਵੀ ਨਹੀਂ ਟੁੱਟੇ। ਤੇ ਮਾਤਾ ਜੀ ਦੱਸਦੇ ਖਾਲਸਾ ਜੀ ਕਿ ਸਾਡੇ ਤੇ ਕਿਰਪਾ ਇੰਨੀ ਹੋਈ, ਮਾਤਾ ਜੀ ਕਹਿੰਦੇ ਜੋ ਮੇਰਾ ਛਾਤੀ ਦਾ ਆਪਰੇਸ਼ਨ ਹੋਇਆ ਸੀ, ਛਾਤੀ ਕੱਟੀ ਗਈ ਸੀ, ਕਹਿੰਦੇ ਜੋ ਉਹਦੇ ਸਟਿਚ ਸੀ ਉਹ ਬਲੈਕ ਹੋ ਕੇ ਉਹਨਾਂ ਦੇ ਵਿੱਚ ਪਸ ਪੈ ਗਈ ਸੀਗੀ, ਕਹਿੰਦੇ ਉਹ ਜ਼ਖਮ ਬਣ ਗਿਆ ਸੀ। ਕਹਿੰਦੇ ਜਿਸ ਦੇ ਨਾਲ ਮੈਨੂੰ ਹੋਰ ਵੀ ਸਿਹਤ ਦੀਆਂ ਕਈ ਪ੍ਰੋਬਲਮ ਆਉਣ ਲੱਗ ਗਈਆਂ ਸੀ, ਜਿਹਦੇ ਨਾਲ ਮੈਂ ਕੋਈ ਵੈਦ, ਕੋਈ ਦੇਸੀ ਦਵਾਈ ਵੀ ਨਹੀਂ ਸੀ ਛੱਡੀ, ਪਰ ਮੈਨੂੰ ਕੋਈ ਫਰਕ ਨਹੀਂ ਸੀ ਪੈਂਦਾ। ਮੇਰਾ ਸਰੀਰ, ਮਾਤਾ ਜੀ ਕਹਿੰਦੇ, ਸੁੱਕ ਕੇ ਬਿਲਕੁਲ ਤੀਲੇ ਵਰਗਾ ਹੋ ਗਿਆ ਸੀ।
ਕਹਿੰਦੇ ਡਾਕਟਰਾਂ ਦੀ ਮੈਡੀਸਿਨ ਵੀ ਕੋਈ ਫਰਕ ਨਹੀਂ ਸੀ ਪਾਉਂਦੀ। ਤੇ ਕਹਿੰਦੇ ਜਦੋਂ ਮੈਂ ਕਹਿੰਦੇ 6 ਚੁਪਹਿਰਾ ਸਾਹਿਬ ਅਸੀਂ ਪਰਿਵਾਰ ਸਮੇਤ ਕਹਿੰਦੇ ਬੈਠ ਕੇ ਕੱਟੇ ਉੱਥੇ ਸ਼ਹੀਦਾਂ ਸਾਹਿਬ, ਅਰਦਾਸ ਬੇਨਤੀ ਕਰਨੀ, ਜੋਤ 'ਚ ਘਿਓ ਪਾਉਣਾ, 2-3 ਦਿਨ ਰਹਿ ਕੇ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨ ਮੇਲੇ ਕਰਕੇ ਆਉਣੇ। ਤਾਂ ਕਹਿੰਦੇ ਵਾਹਿਗੁਰੂ ਦੀ ਇੰਨੀ ਕਿਰਪਾ ਮਾਤਾ ਜੀ ਕਹਿੰਦੇ ਸਾਡੇ ਤੇ ਵਰਤਦੀ ਏ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ। ਕਹਿੰਦੇ 6 ਚੁਪਹਿਰਾ ਸਾਹਿਬ ਕੱਟਣ ਦੇ ਨਾਲ ਕਹਿੰਦੇ ਮੇਰੇ ਛਾਤੀ ਦਾ ਜੋ ਰੋਗ ਸੀ, ਰਿਪੋਰਟ ਕਰਵਾਈ, ਉਹ ਬਿਲਕੁਲ ਸਹੀ ਆ ਗਈ। ਜੋ ਮੈਨੂੰ ਪ੍ਰੋਬਲਮ ਸੀਗੀਆਂ ਉਹ ਵੀ ਸਹੀ ਹੋ ਗਈਆਂ ਤੇ ਮੇਰੀ ਸਿਹਤ ਵੀ ਮਾਤਾ ਜੀ ਕਹਿੰਦੇ ਵੀ ਅੱਗੇ ਤੋਂ 70% ਮੇਰੀ ਸਿਹਤ ਵੀ ਬਿਲਕੁਲ ਠੀਕ ਏ। ਇਸ ਤਰ੍ਹਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਮੇਰੇ ਤੇ ਬਹੁਤ ਦੁੱਖਾਂ ਦਾ ਪਹਾੜ ਟੁੱਟਿਆ, ਇੰਨਾ ਵੱਡਾ ਰੋਗ ਵੀ ਲੱਗਿਆ, ਇੰਨੇ ਕਹਿੰਦੇ ਮੇਰਾ ਆਪਰੇਸ਼ਨ ਵੀ ਹੋਇਆ, ਗੋਡਿਆਂ ਦਾ ਵੀ ਹੋਇਆ, ਛਾਤੀ ਦਾ ਵੀ ਹੋਇਆ, ਕਹਿੰਦੇ ਬਹੁਤ ਪ੍ਰੋਬਲਮ ਫੇਸ ਕੀਤੀਆਂ ਕਹਿੰਦੇ, ਪਰ ਫਿਰ ਵੀ ਵਾਹਿਗੁਰੂ ਨੇ ਇੰਨੀ ਕਹਿੰਦੇ ਕਿਰਪਾ ਬਣਾ ਕੇ ਰੱਖੀ ਕਿ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਿਆ, ਡੋਲਣ ਨਹੀਂ ਦਿੱਤਾ। ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਪਰ ਉਸ ਬੰਦੇ ਤੇ ਕਹਿੰਦੇ ਉਸ ਇਨਸਾਨ ਤੇ ਸਾਨੂੰ ਇੰਨੀ ਹੈਰਾਨਗੀ ਸੀ ਕਿ ਜੇ ਉਹ ਜੋੜ ਨਹੀਂ ਸਕਦਾ ਸੰਗਤਾਂ ਨੂੰ ਤਾਂ ਕਿਉਂ ਉਹ ਦੂਰ ਕਰਦਾ ਪਿਆ? ਜੇ ਉਸਨੇ ਆਪ ਗੁਰੂ ਵਾਲਾ ਨਹੀਂ ਬਣਨਾ, ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਹੀਂ ਲੈਣੀ, ਗੁਰਬਾਣੀ ਦੇ ਨਾਲ ਨਹੀਂ ਜੁੜਨਾ, ਤਾਂ ਜੋ ਸੰਗਤਾਂ ਜੁੜੀਆਂ ਨੇ ਉਹਨਾਂ ਨੂੰ ਤੋੜ ਕਿਉਂ ਰਿਹਾ? ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਤੁਸੀਂ ਬਹੁਤ ਹੀ ਚੰਗਾ ਕੰਮ ਕਰ ਰਹੇ ਹੋ ਜੋ ਇਹਨਾਂ ਵੀਡੀਓ ਦੇ ਰਾਹੀਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਦੇ ਪਏ ਹੋ, ਗੁਰੂ ਵਾਲੇ ਬਣਾਉਣੇ ਪਏ ਹੋ। ਵਾਹਿਗੁਰੂ ਸੱਚੇ ਪਾਤਸ਼ਾਹ। ਖਾਲਸਾ ਜੀ ਇਹ ਸਭ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਹੋ ਰਿਹਾ ਹੈ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਹੋ ਰਿਹਾ। ਬਹੁਤ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਆਪਣੇ ਆਲੇ ਦੁਆਲੇ ਦੇ ਵਿੱਚ ਭੈਣ ਭਰਾਵਾਂ ਨੂੰ ਵੀ ਆਪਾਂ ਗੁਰਬਾਣੀ ਦੇ ਨਾਲ ਜੋੜੀਏ, ਮਾੜੇ ਕੰਮਾਂ ਤੋਂ ਦੂਰ ਕਰੀਏ, ਮਾੜੇ ਰਸਤੇ ਭਟਕੇ ਹੋਏ ਰਸਤਿਆਂ ਤੋਂ ਵੀ ਸਿੱਧੇ ਰਸਤੇ ਤੇ ਲੈ ਕੇ ਆਈਏ। ਇਸੇ ਤਰ੍ਹਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਸਾਡੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਇੰਨੀ ਕਿਰਪਾ ਹੋਈ। ਕਹਿੰਦੇ ਉਸ ਬੰਦੇ ਨੇ ਸਾਨੂੰ ਕਿਹਾ ਕਿ ਤੁਹਾਡੀ ਅਰਦਾਸ ਬਾਹਰ ਬੈਠ ਕੇ ਪੂਰੀ ਨਹੀਂ ਹੋਣੀ। ਕਹਿੰਦੇ ਪਰ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਕਿਤੇ ਵੀ ਮਾਤਾ ਜੀ ਕਹਿੰਦੇ ਬੈਠੇ ਯਾਦ ਕਰੋ, ਭਾਵੇਂ ਤੁਸੀਂ ਅੰਦਰ ਬੈਠ ਕੇ ਚੁਪਹਿਰਾ ਸਾਹਿਬ ਕੱਟੋ, ਭਾਵੇਂ ਬਾਹਰ ਬੈਠ ਕੇ ਕੱਟੋ, ਗੱਲ ਚੁਪਹਿਰਾ ਸਾਹਿਬ ਕੱਟਣ ਦੀ ਵੀ ਨਹੀਂ। ਖਾਲਸਾ ਜੀ ਮਾਤਾ ਜੀ ਦੱਸਦੇ ਗੱਲ ਸ਼ਰਧਾ ਭਾਵਨਾ ਦੀ ਹੈ, ਅਟੁੱਟ ਸ਼ਰਧਾ ਭਾਵਨਾ ਸੀ, ਜਿਸ ਕਰਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਮੇਰੇ ਤੇ ਇੰਨਾ ਵੱਡਾ ਰੋਗ ਆਇਆ, ਕਸ਼ਟ ਆਇਆ, ਦੂਰ ਕੀਤਾ ਤੇ ਸਾਡੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਿਆ। ਸੋ ਖਾਲਸਾ ਜੀ ਇਹ ਸੀ ਉਸ ਮਾਤਾ ਜੀ ਦੀ ਹੱਡਬੀਤੀ ਜਿਹੜੀ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਏ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਸੁਣਨ ਦੇ ਲਈ, ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ ਜੇ ਤੁਹਾਨੂੰ ਵੀ ਕੋਈ ਇਸ ਤਰ੍ਹਾਂ ਕਹਿੰਦਾ ਹੈ ਕਿ ਤੁਸੀਂ ਇਸ ਤਰ੍ਹਾਂ ਪਾਠ ਕਰੋਗੇ ਤੁਹਾਡੇ ਤੇ ਕਿਰਪਾ ਨਹੀਂ ਹੋਣੀ, ਤੁਸੀਂ ਇਸ ਤਰ੍ਹਾਂ ਚੁਪਹਿਰਾ ਸਾਹਿਬ ਕੱਟੋਗੇ ਤੁਹਾਡੇ ਤੇ ਕਿਰਪਾ ਨਹੀਂ ਹੋਣੀ, ਤਾਂ ਤੁਸੀਂ ਕਿਸੇ ਦੀ ਗੱਲ ਦੇ ਵਿੱਚ ਧਿਆਨ ਨਹੀਂ ਦੇਣਾ। ਤੁਸੀਂ ਆਪਣੇ ਗੁਰੂ ਤੇ ਭਰੋਸਾ ਰੱਖਣਾ, ਸ਼ਰਧਾ ਭਾਵਨਾ ਰੱਖਣੀ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਜੁੜੇ ਰਹਿਣਾ, ਗੁਰਬਾਣੀ ਦੇ ਨਾਲ ਜੁੜੇ ਰਹਿਣਾ ਹੈ। ਕਿਸੇ ਦੀ ਗੱਲ ਤੇ ਗੌਰ ਨਹੀਂ ਕਰਨੀ, ਕਿਉਂਕਿ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਤੋਂ ਉੱਪਰ ਕੋਈ ਨਹੀਂ ਹੈਗਾ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਸਰਬੱਤ ਦਾ ਭਲਾ ਕਰਨਾ ਵਾਹਿਗੁਰੂ ਸੱਚੇ ਪਾਤਸ਼ਾਹ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸਭਨਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਦੇ ਘਰ ਪਰਿਵਾਰ ਹੱਸਦੇ ਵਸਦੇ ਰਹਿਣ ਵਾਹਿਗੁਰੂ ਸੱਚੇ ਪਾਤਸ਼ਾਹ। ਸਭਨਾਂ ਭੈਣ ਭਰਾਵਾਂ ਦੀਆਂ ਅਰਦਾਸਾਂ ਪੂਰੀਆਂ ਕਰਨੀਆਂ ਵਾਹਿਗੁਰੂ ਸੱਚੇ ਪਾਤਸ਼ਾਹ, ਸਭ ਦੁੱਖ ਦਲਿੱਦਰ ਦੂਰ ਕਰਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।